ਸਤਿ ਸ਼੍ਰੀ ਅਕਾਲ ਜੀ, ਨਵੀਂ Morning slide ਲੈ ਕੇ ਆਏ ਆ। ਇਹ Morning slide ਹੈਗੀ ਹੈ ਦਿਨ ਸ਼ੁੱਕਰਵਾਰ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਦੀ। ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸੋ ਬੈਲ ਆਈਕਨ ਜ਼ਰੂਰ ਔਨ ਕਰ ਲੈਣਾ ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀਆਂ ਦੇ ਵਿੱਚ ਪਹੁੰਚ ਸਕੇ। ਸੋ ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ Morning slide ਸਟਾਰਟ ਅੱਜ ਦੇ ਵਿਚਾਰ ਤੋਂ। ਵਿਚਾਰ ਹੈ ਜੀ, ਸਾਨੂੰ ਆਪਣੇ ਸ਼ਹੀਦਾਂ ਤੇ ਮਾਣ ਕਰਨਾ ਚਾਹੀਦਾ ਹੈ। ਸੋ ਰਾਜੇ, ਸ਼ਹੀਦ ਉਹ ਹੁੰਦੇ ਆ ਜੋ ਆਪਣੀ ਕੌਮ ਲਈ ਆਪਣੀ ਜਾਨ ਆ ਜਿਹੜੀ ਉਹ ਕੁਰਬਾਨ ਕਰ ਦਿੰਦੇ ਆ। ਸੋ ਸਾਨੂੰ ਵੀ ਉਹਨਾਂ ਦੇ ਉੱਪਰ ਕਿਹੜਾ ਜਿਹੜਾ ਮਾਣ ਕਰਨਾ ਚਾਹੀਦਾ। ਸ਼ਹੀਦਾਂ ਦੀ ਕਾਰਨ ਹੀ ਅੱਜ ਅਸੀਂ ਆਜ਼ਾਦੀ ਆ ਜਿਹੜੀ ਉਹ ਮਾਣ ਰਹੇ ਹਾਂ। ਇਸ ਕਰਕੇ ਸਾਨੂੰ ਜਿਹੜਾ ਸ਼ਹੀਦਾਂ 'ਤੇ ਮਾਣ ਕਰਨਾ ਚਾਹੀਦਾ ਅਤੇ ਉਹਨਾਂ ਨੂੰ ਯਾਦ ਰੱਖਣ ਲਈ ਸਾਨੂੰ ਸਮੇਂ 'ਤੇ ਸਮੇਂ 'ਤੇ ਜਿਹੜੇ ਪ੍ਰੋਗਰਾਮ ਆ ਉਹ ਬਣਾਉਣੇ ਚਾਹੀਦੇ ਅਤੇ ਉਹਨਾਂ ਨੂੰ ਹਮੇਸ਼ਾ ਆਪਣੇ ਮਨ ਦੇ ਵਿੱਚ ਸਾਨੂੰ ਕੀ ਆ ਯਾਦ ਰੱਖਣਾ ਚਾਹੀਦਾ ਹੈ। ਇਹੀ ਅੱਜ ਦਾ ਵਿਚਾਰ ਹੈ ਜੀ, ਸਾਨੂੰ ਆਪਣੇ ਸ਼ਹੀਦਾਂ 'ਤੇ ਮਾਣ ਆ ਜਿਹੜਾ ਕਰਨਾ ਚਾਹੀਦਾ ਹੈ। ਚੈਨਲ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਅੱਗੇ ਹੈਗੀਆਂ ਨੇ ਰਾਜੇ ਐਕਟੀਵਿਟੀਜ਼। ਐਕਟੀਵਿਟੀਜ਼ ਦੇ ਵਿੱਚ ਹੈ ਜੀ ਰਾਈਮਸ, ਐਕਸ਼ਨ ਵਰਡਸ, ਇੰਟਰੋਡਕਸ਼ਨ ਤੇ ਥੀਮਸ। ਇਹ ਤੁਹਾਡੀਆਂ ਮਾਰਨਿੰਗ ਅਸੈਂਬਲੀ ਦੀਆਂ ਗਤੀਵਿਧੀਆਂ ਹੋਣਗੀਆਂ ਜੀ। ਅੱਗੇ ਚੱਲਦੇ ਹਾਂ ਆਮ ਗਿਆਨ ਵਿਗਿਆਨ ਵੱਲ। ਪ੍ਰਸ਼ਨ ਪਹਿਲਾ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਚਮਕੌਰ ਸਾਹਿਬ ਵਿਖੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਕਿਹੜੇ ਦੋ ਸਾਹਿਬਜ਼ਾਦੇ ਸਨ? ਸੋ ਜਦੋਂ ਸਰਸਾ ਨਦੀ ਪਾਰ ਕਰਕੇ ਗਏ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸਨ। ਸੋ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਕੀ ਆ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲੋਂ ਅਲੱਗ ਹੋ ਗਏ ਸੀ। ਨੈਕਸਟ ਹੈ ਜੀ, ਸਰਸਾ ਨਦੀ ਕੰਢੇ ਸਿੰਘਾਂ ਦੇ ਜਥੇ ਦੀ ਅਗਵਾਈ ਕਿਸ ਨੇ ਕੀਤੀ? ਸਰਸਾ ਨਦੀ ਦੇ ਕੰਢੇ ਤੇ ਸਿੰਘਾਂ ਦੇ ਜਥੇ ਦੀ ਅਗਵਾਈ ਹੈ ਜਿਹੜੀ ਉਹ ਸਾਹਿਬਜ਼ਾਦਾ ਅਜੀਤ ਸਿੰਘ ਨੇ ਕੀਤੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਸਿੰਘਾਂ ਦੇ ਜਥੇ ਦੀ ਅਗਵਾਈ ਕੀਤੀ। ਨੈਕਸਟ ਪ੍ਰਸ਼ਨ ਹੈ ਜੀ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿੱਥੇ ਹੈ? ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿੱਥੇ ਹੈ? ਕਿੱਥੇ ਹੈ ਰਾਜੇ? ਖੰਨਾ ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਲੁਧਿਆਣਾ ਜ਼ਿਲ੍ਹਾ ਦੇ ਖੰਨਾ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ। ਨੈਕਸਟ ਪ੍ਰਸ਼ਨ ਹੈ ਜੀ, ਬ੍ਰਹਿਮੰਡ ਵਿੱਚ ਕਿੰਨੇ ਤਾਰੇ ਹਨ? ਬ੍ਰਹਿਮੰਡ ਵਿੱਚ ਤਾਰਿਆਂ ਦੀ ਕੋਈ ਗਿਣਤੀ ਨਹੀਂ ਹੈ, ਇਸ ਕਰਕੇ ਇਸ ਦਾ ਆਨਸਰ ਹੈ ਅਨੰਤ। ਅਨੰਤ ਮਤਲਬ ਜਿਨ੍ਹਾਂ ਨੂੰ ਅਸੀਂ ਗਿਣ ਨਹੀਂ ਸਕਦੇ। ਅਗਲਾ ਹੈ ਜੀ, ਪੰਜਾਬ ਦਾ ਰਾਜ ਰੁੱਖ ਕਿਹੜਾ ਹੈ? ਪੰਜਾਬ ਦਾ ਰਾਜ ਰੁੱਖ ਕਿਹੜਾ ਜੀ? ਪੰਜਾਬ ਦਾ ਰਾਜ ਰੁੱਖ ਹੈਗਾ ਰਾਜੇ ਟਾਹਲੀ।
ਪੰਜਾਬ ਦਾ ਰਾਜ ਰੁੱਖ ਹੈ ਜੀ ਟਾਹਲੀ। ਇਹ ਸੀ ਆਮ ਗਿਆਨ ਵਿਗਿਆਨ। ਅੱਗੇ ਚੱਲਦੇ ਹਾਂ ਬੁਝਾਰਤ ਵੱਲ। ਊਠ ਦੀ ਬੈਠਣੀ ਹਿਰਨ ਦੀ ਚਾਲ, ਇੱਕ ਜਾਨਵਰ ਐਸਾ ਜਿਸ ਦੀ ਪੂਛ ਨਹੀਂ ਨਾਲ। ਊਠ ਦੀ ਬੈਠਣੀ ਹਿਰਨ ਦੀ ਚਾਲ, ਇੱਕ ਜਾਨਵਰ ਐਸਾ ਜਿਸ ਦੀ ਪੂਛ ਨਹੀਂ ਨਾਲ। ਸੋ ਇਹਦਾ ਆਏਗਾ ਜਿਹੜਾ ਜੀ ਡੱਡੂ। ਅਗਲਾ ਹੈ ਜੀ ਵਰਡਸ ਫॉर ਪ੍ਰੈਕਟਿਸ। ਪਹਿਲਾ ਹੈ ਜੀ ever, E V E R, ever। Ever ਹੁੰਦਾ ਜੀ ਕਦੇ। ਸੈਕੰਡ ਹੈ ਜੀ never, N E V E R, never ਹੁੰਦਾ ਨਹੀਂ। ਤੀਸਰਾ ਹੈ ਜੀ clever, C L E V E R, clever ਹੁੰਦਾ ਜੀ ਚਲਾਕ। ਅਗਲਾ ਹੈ ਜੀ however, H O W E V E R, however ਹੁੰਦਾ ਹਾਲਾਂਕਿ। ਪੰਜਵਾਂ ਹੈ ਹੈ ਜੀ whatever, W H A T E V E R, whatever ਹੁੰਦਾ ਜੀ ਜੋ ਵੀ ਹੋਵੇ। ਸੋ ਵਰਡਸ ਰਿਪੀਟ ਕਰਦੇ ਹਾਂ। ਐਵਰ ਹੈ ਜੀ ਕਦੇ, ਨੈਵਰ ਕਦੇ ਨਹੀਂ, ਕਲੇਵਰ ਚਲਾਕ, ਹਾਊਐਵਰ ਹਾਲਾਂਕਿ, ਵਾਟਐਵਰ ਜੋ ਵੀ ਹੋਵੇ। ਸੋ ਇਹ ਸੀ ਦਿਨ ਸ਼ੁੱਕਰਵਾਰ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਦੀ ਮਾਰਨਿੰਗ ਸਲਾਈਡ। ਚੈਨਲ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਸੋ ਬੈਲ ਆਈਕਨ ਜ਼ਰੂਰ ਔਨ ਕਰ ਲੈਣਾ ਤਾਂ ਜੋ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਪਹਿਲੇ ਦੇ ਵਿੱਚ।